ਕਰਦਾ ਜੀ।
ਟੇਲਰ ਮਾਸਟਰ ਦਾ ਨਾਲ ਨਾਲ, ਤੇ ਟਾਈਮ ਕੱਢ ਲੈਣਾ ਉਹਦੇ ਦੋਨਾਂ ਵਾਸਤੇ।
ਹਾਂਜੀ ਹਾਂਜੀ ਹਾਂਜੀ, ਟਾਈਮ ਤਾਂ ਫਿਰ ਕੱਢਣਾ ਪੈਂਦਾ ਜੀ।
ਠੀਕ ਹੈ, ਰੋਜੀ ਰੋਟੀ ਦਾ ਸਵਾਲ ਹੈ।
ਹਾਂ, ਵਪਾਰ ਦਾ ਵੀ ਹੈ ਜੀ ਆਪਣੀ ਲੈਬ ਹਾਂਜੀ।
ਵਪਾਰ ਦਾ ਕਰਦਾ, ਤੇ ਵਪਾਰ ਦਾ ਕਦੋਂ ਕਦਾ ਕਰਦਾ ਹੈ ਕੰਮ ਇਹ ਤੂੰ?
ਸ਼ੁਰੂ ਤੋਂ ਹੀ ਹੈ ਜੀ।
ਸ਼ੁਰੂ ਤੋਂ ਚੱਲਦਾ?
ਹਾਂਜੀ, ਵੇਚ ਵੀ ਦਿੰਦੇ ਆ ਜੀ।
ਠੀਕ ਹੈ, ਵੀ ਲੈ ਵੀ ਲੈਂਦੇ ਹੋ ਤੇ ਵੇਚ ਵੀ ਦਿੰਦੇ ਹੋ। ਤੇ ਰੰਗ ਦੇ ਵਿੱਚ ਬਰੀਡਰ ਹੈ, ਜਿਹੜੇ ਕਾਲੇ ਰੰਗ ਦੇ ਸ਼ੌਕੀਨ ਆ ਮੇਰੇ ਵੀਰ, ਕਾਲੇ ਰੰਗ ਦੇ ਬਰੀਡਰ ਭਾਲਦੇ ਰਹਿੰਦੇ ਵੀ ਸਾਨੂੰ ਕਾਲੇ ਰੰਗ ਦਾ ਬਰੀਡਰ ਨਹੀਂ ਮਿਲਦਾ, ਤੇ ਦਾੜੀ ਵਾਲਾ ਬਰੀਡਰ ਹੈ, ਕਿਤੇ ਹੋ ਵੀ ਜਾਊਗਾ।
ਹੋ ਵੀ ਜਾਊਗਾ।
ਹਾਂ, ਝਾਲਰਾਂ ਝੂਲਰਾਂ ਪੂਰੀਆਂ ਪਾ ਕੇ ਰੱਖਦਾ, ਇਹ ਵੀ ਨਾਟੀਆਂ ਕੋਈ ਸ਼ੌਂਕੀ ਆ ਬੰਦਾ ਪੂਰਾ।
ਆਹ ਪਾਠਾ ਬਈ ਦੋ ਦੰਦ, ਆਹ ਦੋ ਦੰਦ ਪਾਠਾ ਬਈ।
ਇਹ ਦੋ ਦੰਦ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਇੱਕ ਵਾਰ ਫਿਰ ਤੋਂ ਸਵਾਗਤ ਹੈ ਦੋਸਤੋ ਤੁਹਾਡਾ ਆਪਣੇ ਚੈਨਲ ਦੇ ਉੱਤੇ। ਤੇ ਅੱਜ ਆਪਾਂ ਬਾਈ ਕੋਲੇ ਪਹੁੰਚੇ ਆ ਤੇ ਨਹਿਰ ਦੇ ਕੰਢੇ ਖੜੇ ਸੀਗੇ, ਬਹੁਤ ਸੋਹਣਾ ਦ੍ਰਿਸ਼ ਹੈ ਤੇ ਬਾਈ ਦੇ ਜਾਨਵਰ ਵੀ ਬਹੁਤ ਸੋਹਣੇ ਆ, ਬੈਠੇ ਆ ਆਰਾਮ ਦੇ ਨਾਲ। ਤੇ ਹਰਿਆਣੇ 'ਚ ਹੀ ਆ ਬਾਈ ਆਪਾਂ?
ਹਾਂਜੀ,
ਹਰਿਆਣੇ ਦੇ ਵਿੱਚ ਪਹੁੰਚੇ ਆਪਾਂ। ਪਿੰਡ ਕਿਹੜਾ ਆਪਣਾ?
ਪੱਕਾ ਸ਼ਹੀਦਾਂ ਜੀ।
ਪੱਕਾ ਸ਼ਹੀਦਾਂ ਵਾਲਾ। ਤੇ ਬਾਕੀ ਡਿਟੇਲ ਬਾਈ ਤੋਂ ਲੈਂਦੇ ਆਪਾਂ ਸਾਰੀ ਜਾਣਕਾਰੀ, ਇਹਨਾਂ ਦਾ ਐਡਰੈਸ, ਨਾਮ, ਪਤਾ, ਤੇ ਗੱਲਬਾਤ ਕਰਦੇ, ਸਵਾਗਤ ਕਰਦੇ ਬਾਈ ਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਸਭ ਤੋਂ ਪਹਿਲਾਂ ਤਾਂ ਜੀ ਆਪਣਾ ਨਾਮ ਤੇ ਆਪਣਾ ਪਿੰਡ ਐਡਰੈਸ ਦੱਸ ਦਿਓ ਪੂਰਾ।
ਪਿੰਡ ਮੇਰਾ ਪੱਕਾ ਸ਼ਹੀਦਾਂ ਜੀ, ਜ਼ਿਲ੍ਹਾ ਸਰਸਾ ਜੀ, ਨਾਮ ਵਕੀਲ ਸਿੰਘ ਹੈ ਜੀ।
ਠੀਕ ਹੈ, ਜ਼ਿਲ੍ਹਾ ਵਕੀਲ ਸਿੰਘ।
ਹਾਂਜੀ,
ਠੀਕ ਹੈ। ਤੇ ਬਾਈ ਵਕੀਲ, ਬੱਕਰੀਆਂ ਦੇ ਨਾਲ ਨਾਲ ਹੋਰ ਕੀ ਕਿੱਤਾ ਕਰਦਾ ਤੂੰ, ਕੀ ਕੰਮ ਕਰਦਾ?
ਮੈਂ ਟੇਲਰ ਮਾਸਟਰ ਦਾ ਕੰਮ ਕਰਦਾ ਜੀ।
ਟੇਲਰ ਮਾਸਟਰ ਦਾ ਨਾਲ ਨਾਲ, ਤੇ ਟਾਈਮ ਕੱਢ ਲੈਣਾ ਉਹਦੇ ਦੋਨਾਂ ਵਾਸਤੇ।
ਹਾਂਜੀ ਹਾਂਜੀ ਹਾਂਜੀ, ਟਾਈਮ ਤਾਂ ਫਿਰ ਕੱਢਣਾ ਪੈਂਦਾ ਜੀ।
ਠੀਕ ਹੈ, ਰੋਜੀ ਰੋਟੀ ਦਾ ਸਵਾਲ ਹੈ।
ਹਾਂ ਹਾਂਜੀ,
ਠੀਕ ਹੈ। ਤੇ ਬੱਕਰੀਆਂ ਦਾ ਕੰਮ ਕਦੋਂ ਕਦਾ ਕਰਦਾ ਬਾਈ?
ਮੈਨੂੰ ਤਾਂ ਬਹੁਤ ਟਾਈਮ ਹੋ ਗਿਆ ਜੀ, ਬਚਪਨ ਤੋਂ ਹੀ ਸ਼ੌਂਕ ਹੈ ਜੀ ਇਹ।
ਠੀਕ ਹੈ, ਬਚਪਨ ਤੋਂ ਹੀ ਹੈ? ਪਹਿਲਾਂ ਤੋਂ ਹੁੰਦੀਆਂ ਸੀ ਘਰੇ ਕਿ ਆਪ ਰੱਖੀਆਂ ਤੂੰ?
ਹਾਂ ਜੀ, ਹਾਂ ਹਾਂ, ਪਹਿਲਾਂ ਹੈਗੀਆਂ ਦੋ ਪੀੜ੍ਹੀਆਂ ਆਪਣੇ ਕੋਲੇ ਜੀ। ਹਾਂ, ਤੀਜੀ ਹੈ ਜੀ ਆਪਣੀ।
ਅੱਛਾ, ਪਹਿਲਾਂ ਤੋਂ ਹੀ ਆ। ਠੀਕ ਹੈ, ਵੀ ਪੁਰਾਣਾ ਹੀ ਚੱਲਿਆ ਆਉਂਦਾ ਹੈ।
ਹਾਂ,
ਠੀਕ ਹੈ। ਤੇ ਨਾਲ ਟੇਲਰ ਮਾਸਟਰ ਦਾ ਕਿਵੇਂ ਸ਼ੌਂਕ ਪੈ ਗਿਆ ਫਿਰ, ਨਾਲ ਉਹ ਕੰਮ ਕਿਵੇਂ ਕਰ ਲਿਆ ਵਿੱਚ?
ਉਹ ਫਿਰ ਸਿੱਖ ਗਏ ਸੀ ਕੰਮ, ਘਰੇ ਕਹਿੰਦੇ ਕੰਮ ਸਿਖਾਓ ਇਹਨੂੰ, ਵੀ ਭੇਡਾਂ ਬੱਕਰੀਆਂ ਦਾ ਪਹਿਲਾਂ ਅਸੀਂ ਰਿਸ਼ਤਾ ਨਹੀਂ ਕਰਦੇ, ਹੈਂ, ਉਹਦਾ ਕਰਕੇ ਜੀ ਸਿੱਖ ਲਏ ਸੀ।
ਅੱਛਾ, ਠੀਕ ਹੈ। ਹਾਂ, ਸਹੀ ਗੱਲ ਹੈ ਜਮਾ। ਹਾਂ, ਠੀਕ ਹੈ।
ਫਿਰ ਆਹ ਆਪਣਾ ਸ਼ੌਂਕ ਸੀ ਜੀ।
ਇਹ ਸ਼ੌਂਕ ਸੀ, ਉਹ ਬਸ ਮਜਬੂਰੀ ਬਣ ਗਈ।
ਹਾਂਜੀ, ਉਹ ਮਜਬੂਰੀ ਆ, ਆਪਣਾ ਸ਼ੌਂਕ ਹੈ ਜੀ, ਇਹ ਨਹੀਂ ਛੱਡੀਦਾ ਜੀ।
ਇਹ ਸ਼ੌਂਕ ਹੈ, ਇਹ ਛੱਡਿਆ ਨਹੀਂ ਜਾਂਦਾ ਕਦੇ। ਸਹੀ ਹੈ। ਤੇ ਨਾਲ ਨਾਲ ਬਾਈ ਇੱਕ ਤੇ ਹੁਣ ਵਪਾਰ ਦਾ ਵੀ ਕਰਦਾ ਕਿ ਇਕੱਲਾ ਰੱਖ ਰਖਾਈ?
ਹਾਂ, ਵਪਾਰ ਦਾ ਵੀ ਹੈ ਜੀ ਆਪਣੀ ਲੈਬ ਹਾਂਜੀ,
ਵਪਾਰ ਦਾ ਕਰਦਾ। ਤੇ ਵਪਾਰ ਦਾ ਕਦੋਂ ਕਦਾ ਕਰਦਾ ਹੈ ਕੰਮ ਇਹ ਤੂੰ?
ਸ਼ੁਰੂ ਤੋਂ ਹੀ ਹੈ ਜੀ।
ਸ਼ੁਰੂ ਤੋਂ ਚੱਲਦਾ?
ਹਾਂਜੀ, ਵੇਚ ਵੀ ਦਿੰਦੇ ਆ ਜੀ।
ਠੀਕ ਹੈ, ਵੀ ਲੈ ਵੀ ਲੈਂਦੇ ਹੋ ਤੇ ਵੇਚ ਵੀ ਦਿੰਦੇ ਹੋ। ਠੀਕ ਹੈ, ਮੰਡੀਆਂ ਮੁੰਡੀ ਤੇ ਜਾਂਦੇ ਹੋਵੋਗੇ ਫਿਰ ਤਾਂ।
ਹਾਂ, ਜਾਂਦੇ ਆ ਜੀ ਮੰਡੀਆਂ ਤੇ।
ਠੀਕ ਹੈ।
ਹਾਂ
ਲੈ ਵੀ ਦੋਸਤੋ, ਬਹੁਤ ਚੰਗੇ ਜਾਨਵਰ ਆ ਬਾਈ ਕੋਲੇ ਤੇ ਆਉਂਦੇ ਵੀ ਰਹਿੰਦੇ ਆ ਚੰਗੇ ਜਾਨਵਰ ਤੇ ਵੇਚਦਾ ਵੀ ਆ ਬਾਈ। ਕਿਸੇ ਨੇ ਕੋਈ ਬੱਕਰੀ, ਕਿਸੇ ਕੋਲ ਚੰਗੇ ਜਾਨਵਰ ਖੜੇ ਹੁੰਦੇ ਆ, ਕਿਸੇ ਨੇ ਵੇਚਣੇ ਹੁੰਦੇ ਆ, ਉਹ ਵੀ ਗੱਲਬਾਤ ਕਰ ਲਿਓ। ਤੇ ਜੇ ਕਿਸੇ ਨੇ ਖਰੀਦਣਾ ਹੈ ਬੱਚਾ, ਪੱਠ, ਬੱਕਰਾ, ਬੋਕ, ਜੋ ਵੀ ਚੀਜ਼ ਮੰਨ ਲਓ, ਤਾਂ ਉਹ ਬਾਈ ਨਾਲ ਜਿਹੜੇ ਨੰਬਰ ਚੱਲਦੇ ਉਹਨਾਂ ਦਾ ਸੰਪਰਕ ਵੀ ਕਰਿਓ। ਕੁਛ ਕੁ ਜਾਨਵਰ ਬਾਈ ਦੇ ਹੁਣ ਸਾਰੇ ਆਪਾਂ ਦਿਖਾਵਾਂਗੇ, ਬਾਈ ਕੋਲੇ ਜਾਨਵਰ ਵਿਕਾਊ ਵੀ ਹੋਣਗੇ। ਹੈਗੇ ਬਾਈ ਜਾਨਵਰ ਵਿਕਾਊ ਹੁਣ?
ਹਾਂਜੀ,
ਲੈ ਵੀ ਬਾਈ ਇੱਕ ਇੱਕ ਕਰਕੇ ਲਈ ਜਾਈ ਤੇ ਡਿਟੇਲ ਦੱਸੀ ਚੱਲਾਂਗੇ ਆਪਾਂ ਜਿਹੜੇ ਜਾਨਵਰ ਵਿਕਾਊ ਆਪਣੇ। ਲਿਆ ਕਰ,
ਪਹਿਲਾਂ ਤਾਂ ਆਹੀ ਵਿਕਾਊ ਜੀ।
ਲਿਆ ਬਾਈ, ਲਿਆ ਲਿਆ। ਜਿਹੜਾ ਕੀ ਡਿਟੇਲ ਆ ਬਾਈ ਇਹਦੀ?
ਇਹ ਦੋ ਦੰਦ ਆ ਜੀ।
ਦੋ ਦੰਦ ਹੈ।
ਹਾਂਜੀ,
ਠੀਕ ਹੈ। ਤੇ ਕੱਦ ਕੁੱਦ ਕਿੰਨਾ ਕੁ ਹੋਊ ਇਹਦਾ?
ਕੱਦ ਤਾਂ ਹੋਊ ਜੀ 35-36 ਇੰਚ ਜੀ। ਹਾਂਜੀ,
35-36 ਇੰਚ ਕੱਦ ਹੋਊਗਾ। ਲੈ ਵੀ ਦੋਸਤੋ, ਮੂੰਹ ਸਿਰ ਦਾ ਬਹੁਤ ਚੰਗਾ ਬੱਚਾ ਤੇ ਦੋ ਦੰਦ ਹੈ, 36 ਇੰਚ ਕੱਦ ਲਗਭਗ ਹੋਊਗਾ ਤੇ ਲਾਲ ਅੱਖ ਦੇ ਵਿੱਚ ਹੈ। ਤੇ ਜੇ ਕਿਸੇ ਨੇ ਲੈਣਾ, ਕੀ ਮੁੱਲ ਵਾੜੀ ਕੀ ਕਰਦੇ ਹੋ ਬਈ ਇਹਦਾ?
ਇਹਦਾ 30,000 ਜੀ।
30,000 ਰੁਪਏ ਮੁੱਲ ਇਹਦਾ, 30,000 ਰੁਪਏ ਮੁੱਲ ਆ।
ਹਾਂਜੀ,
ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਤੇ ਨੰਬਰਾਂ ਤੇ ਜੇ ਸੰਪਰਕ ਕਰ ਲਿਓ ਤੁਸੀਂ। ਤੇ ਇਹ ਬੱਚਾ ਬਹੁਤ ਚੰਗਾ ਬਈ, ਖੀਰਾ ਗਾ। ਲੈ ਬਈ ਲਿਆ ਕਰਾ।
ਇਹ ਬੱਕਰੀ
ਇਹ ਬੱਕਰੀ ਹੈ ਜੀ, ਇਹਦੇ ਮਗਰ ਇੱਕ ਪੱਠ ਹੈ।
ਹਾਂਜੀ।
ਇੱਕ ਪੱਠ ਹੈ, ਕਹਿ ਦੰਦਾ ਬਾਈ ਇਹ ਕਿ ਪੂਰੇ ਆ?
ਹਾਂਜੀ। ਇਹ ਦੰਦ ਪੂਰੇ ਆ ਜੀ।
ਪੂਰੇ ਆ।
ਹਾਂਜੀ।
ਲੈ ਵੀ ਪੂਰੇ ਦੰਦ ਆ, ਇੱਕ ਪੱਠ। ਪੱਠ ਕਿੱਡੀ ਕਾ ਬਾਈ ਮਗਰ ਇਹਦੇ?
ਪੱਠ ਪੂਰੀ ਡਬਲ ਆ ਜੀ, ਡਾਹਣੀਆਂ ਡੂਣੀਆਂ ਖਾਂਦੀ ਆ ਜੀ।
ਡਬਲ ਹੈ, ਡਾਹਣੀਆਂ ਤੇ ਲੱਗੀ ਹੈ।
ਹਾਂਜੀ।
ਠੀਕ ਹੈ। ਤੇ ਆਹ ਲੈ ਬਈ ਇਹ ਪੱਠ ਹੈ, ਡਾਹਣੀ ਤੇ ਲੱਗੀ ਹੋਈ ਹੈ, ਪੂਰੀ ਸੋਹਣੀ ਪੱਠ ਹੈ ਤੇ ਪੂਰੇ ਦੰਦ ਹੈ।
ਆਹ ਵੱਡਾ ਬੱਕਰਾ ਲਿਆ।
ਕੀ ਮੁੱਲ ਆ ਬਈ ਇਹਦਾ?
ਇਹਦਾ 20,000 ਜੀ।
20,000 ਰੁਪਏ ਮੁੱਲ।
ਹਾਂਜੀ ਹਾਂਜੀ ਹਾਂਜੀ, ਉਹ ਮੌਕੇ ਤੇ ਹੋ ਜੂ।
ਮਾਨਤਾਨ ਹੋ ਜੂ ਮੌਕੇ ਤੇ? ਮੌਕੇ ਤੇ ਮਾਨਤਾਨ ਪੂਰਾ ਹੋਊਗਾ।
ਪੱਠ ਚੰਗੀ ਹੈ ਜੀ ਮਗਰ ਇਹਦੇ।
ਹਾਂ, ਪੱਠ ਵੀ ਕਹਿੰਦੇ ਚੰਗੀ ਇਹਦੇ ਮਗਰ।
ਹਾਂਜੀ।
ਤੇ WhatsApp ਤੇ ਤੁਸੀਂ ਫੋਟੋ ਆਟੋ ਮੰਗਵਾ ਸਕਦੇ ਹੋ, ਜੇ ਕੋਈ ਵੀਡੀਓ ਕਿਸੇ ਨੇ ਲੈਣੀ ਹੈ ਤਾਂ ਸੰਪਰਕ ਕਰ ਲਿਓ ਬਾਈ ਨਾਲ। ਤੇ ਜਾਨਵਰ ਬਹੁਤ ਚੰਗੇ ਆ ਬਾਈ ਕੋਲੇ, ਬਹੁਤ ਚੰਗੇ ਜਾਨਵਰ ਤੇ ਬਹੁਤ ਜਾਨਵਰ ਨੇ। ਹਾਂ ਨਾਟੀ ਰੋਕੀ ਬਾਈ।
ਇੱਕ ਆਹ ਕਾਲਾ ਬੱਕਰਾ ਜੀ।
ਇੱਕ ਆਹ ਬੋਕ ਆ ਬਾਈ, ਦੇਖੋ ਕਰਾਂ। ਇਹ ਪੂਰੇ ਦੰਦ ਆ ਬਾਈ?
ਹਾਂ, ਪੂਰੇ ਦੰਦ ਆ ਜੀ।
ਪੂਰੇ ਦੰਦ ਆ। ਇਹ ਘਰ ਦਾ ਬੱਚਾ ਕਿਵੇਂ ਆਪਣਾ?
ਹਾਂ, ਘਰੋਂ ਹੀ ਹੈ ਜੀ।
ਕਰੂ ਹੈ?
ਹਾਂਜੀ।
ਠੀਕ ਹੈ। ਲੈ ਵੀ ਘਰੂ ਬੱਚਾ ਹੈ, ਪੂਰੇ ਦੰਦ ਹੋ ਗਿਆ ਤੇ ਬੱਚਾ ਕਾਲੇ ਰੰਗ ਦੇ ਵਿੱਚ ਬਰੀਡਰ ਹੈ। ਜਿਹੜੇ ਕਾਲੇ ਰੰਗ ਦੇ ਸ਼ੌਕੀਨ ਆ ਮੇਰੇ ਵੀਰ, ਕਾਲੇ ਰੰਗ ਦੇ ਬਰੀਡਰ ਭਾਲਦੇ ਰਹਿੰਦੇ ਵੀ ਸਾਨੂੰ ਕਾਲੇ ਰੰਗ ਦਾ ਬਰੀਡਰ ਨਹੀਂ ਮਿਲਦਾ, ਤੇ ਦਾੜੀ ਵਾਲਾ ਬਰੀਡਰ ਹੈ। ਕੱਦ ਕੁੱਦ ਕਿੰਨਾ ਕੁ ਹੋਊ ਬਈ ਇਹਦਾ?
ਹੋ ਜੀ 40 41 ਦੇ ਘਰਾਂ ਜੀ, ਪੱਕਾ ਤਾਂ ਨਾਪਿਆ ਨਹੀਂ ਜੀ ਆਪਾਂ।
40 41? ਨਾਪਿਆ ਕਦੇ ਹੀ ਨਹੀਂ?
ਨਹੀਂ, ਨਾ ਹੀ ਨਾਪ ਕੇ ਲਿਆਏ, ਨਾ ਹੀ ਨਾਪ ਕੇ ਲੈਤਾ ਕੋਈ।
ਅੱਛਾ, ਅਸੀਂ ਵੇਚਦੇ ਤਾਂ ਹੀ ਲੈਂਦੇ ਹੋ।
ਹਾਂ, ਆਪਦੀ ਅੱਖ ਨੇ ਅੰਦਾਜ਼ਾ ਜੀ।
ਠੀਕ ਆ, ਅੰਦਾਜ਼ੇ ਹੀ ਆ ਇਕੱਲੇ।
ਹਾਂ, ਅੰਦਾਜ਼ਾ ਜੀ।
ਲੈ ਵੀ ਬਹੁਤ ਸੋਹਣਾ ਬੱਕਰਾ ਤੇ ਬਾਕੀ ਤੁਸੀਂ ਡਿਟੇਲ ਬਾਈ ਤੋਂ ਲੈ ਸਕਦੇ ਫੋਨ ਕਰਕੇ। ਤੇ ਕੀ ਮੁੱਲ ਕਰਦੇ ਹੋ ਬਾਈ ਇਹਦਾ?
ਮੁੱਲ ਤਾਂ ਇਹਦਾ 60,000 ਕਰਦੇ ਹਾਂ।
60,000 ਕਰਦੇ ਹੋ?
ਹਾਂਜੀ।
60,000 ਰੁਪਏ ਮੁੱਲ ਆ ਬਾਈ। ਬਹੁਤ ਚੰਗਾ ਬੱਕਰਾ, ਕਾਲੇ ਰੰਗ ਦੇ ਵਿੱਚ ਬਰੀਡਰ ਤੇ ਮਾਨਤਾਨ ਹਰੇਕ ਜਾਨਵਰ ਦੇ ਵਿੱਚ ਹੋਊ ਤੁਹਾਡਾ। ਇਹ ਗੱਲ ਨਹੀਂ ਹੈਗਾ ਵੀ ਜਿਹੜੇ ਮੰਗ ਲਿਆ ਤਾਂ ਉਹਨੇ ਦੇ ਹੀ ਦੇਣਾ, ਮਾਨਤਾਨ ਪੂਰਾ ਹੋਊਗਾ ਜਾਂਚ ਕੇ।
ਹਾਂਜੀ।
ਇੱਕ ਪੱਠ ਹੈ ਜੀ।
ਇਹ ਪੱਠ ਆ ਬਾਈ।
ਹਾਂ, ਚਾਰ ਦੰਦ ਆ ਜੀ ਇਹ।
ਲੈ ਵੀ ਇਹ ਗੱਭਣ ਹੈ, ਚਾਰ ਦੰਦ ਪੱਠ ਹੈ, ਗੱਭਣ ਹੈਗੀ ਹੈ।
ਹਾਂਜੀ।
ਗੱਭਣ ਕਿੰਨੇ ਚਿਰ ਦੀ ਹੈ ਬਾਈ ਇਹ?
ਇਹ 1.5 ਕੁ ਮਹੀਨੇ ਦੀ ਹੈ ਜੀ।
1.5 ਮਹੀਨੇ ਦੀ ਗੱਭਣ।
ਹਾਂਜੀ।
ਤੇ ਜੇ ਕੋਈ ਗੱਭਣ ਗੁੱਭਣ ਕਹਿ ਕੇ ਦਿੰਦੇ, ਗਾਰੰਟੀ ਹੋਊ ਆਪਣੀ?
ਹਾਂ, ਜਿਹੜੀ ਗਾਰੰਟੀ ਦਾ ਗਾਰੰਟੀ, ਗੱਪ ਸ਼ੜੱਪ ਨਾ ਹੀ ਮਾਰਿਆ ਨਾ ਹੀ ਮਾਰਨਾ ਜੀ, ਖਾਲੀ ਜੀ।
ਵੀ ਜੇ ਖਾਲੀ ਕਹਿ ਕੇ ਦਿੱਤੇ ਖਾਲੀ ਹੈ, ਨਹੀਂ ਗੱਭਣ ਆ ਤਾਂ ਗਾਰੰਟੀ ਹੋਊ।
ਹਾਂਜੀ ਹਾਂਜੀ, ਖਾਲੀ ਨਿਕਲਦੀ ਆ ਵਾਪਸ ਆ ਜੀ।
ਠੀਕ ਹੈ, ਵਾਪਸ ਹੈ।
ਹਾਂਜੀ, ਇੰਨਾ ਸਾਰੇ।
ਲੈ ਵੀ ਸਭ ਤੋਂ ਵੱਡੀ ਗਾਰੰਟੀ ਇਹ, ਜੇ ਤੁਹਾਡੀ ਪੱਠ ਖਾਲੀ ਨਿਕਲਦੀ ਹੈ, ਕਈ ਵਾਰੀ ਕਹਿ ਕੇ ਗੱਭਣ ਦੇਤੀ ਨਿਕਲ ਗਈ ਖਾਲੀ, ਤਾਂ ਵਾਪਸ ਦੇ ਜਾਓ ਬਾਈ ਨੂੰ ਤੇ ਜਾਨਵਰ ਚੇਂਜ ਕਰਕੇ ਦੇ ਦੂ ਤੁਹਾਨੂੰ।
ਹਾਂ।
ਤੇ ਠੀਕ ਹੈ ਬਾਈ, ਇਹ ਚਾਰ ਦੰਦ ਹੈ, ਚਾਰ ਦੰਦ ਹੈ, 1.5 ਮਹੀਨੇ ਗੱਭਣ ਹੈ।
ਹਾਂਜੀ।
ਤੇ ਕੀ ਮੰਗ ਮੁੱਲ ਬਾੜੀ ਕੀ ਇਹਦਾ?
ਇਹਦਾ 18,000 ਜੀ।
18,000 ਰੁਪਏ ਮੁੱਲ ਆ ਇਹਦਾ, 18,000 ਰੁਪਏ ਮੁੱਲ ਆ ਬਾਈ।
ਹਾਂਜੀ।
ਤੇ ਹੋਰ ਤੁਹਾਨੂੰ ਬੱਚੇ ਦਿਖਾਉਣੇ ਆ ਚੰਗੇ ਤੋਂ ਚੰਗੇ ਜਾਨਵਰ, ਬਹੁਤ ਚੰਗੇ ਆ ਬਾਈ ਕੋਲੇ। ਤੇ ਬਾਈ ਹੋਰ ਜਾਨਵਰ ਵੀ ਜਿਹੜੇ ਨਹੀਂ ਵੇਚਣੇ ਉਹ ਵੀ ਲਈ ਆਪਾਂ ਦਿਖਾਈਏ ਬਾਈਆਂ ਨੂੰ।
ਦਿਖਾਉਣ ਵਾਸਤੇ ਲੈ ਕੇ ਆਉਂ।
ਹਾਂ, ਚੰਗੇ ਚੰਗੇ ਜਾਨਵਰ ਦਿਖਾਉਣੇ ਵੀ ਆ ਬਾਈਆਂ ਨੂੰ ਆਪਾਂ, ਜ਼ਰੂਰੀ ਆ। ਫੋਨ ਸੁਣ ਲਾ, ਕੋਈ ਨਹੀਂ ਫੇਰ ਕਰ ਲਾਂਗੇ, ਸੁਣ ਲਾ ਹੋਰ ਇਹਦਾ ਕੱਟੀ ਜਾਊ ਵਿੱਚੋਂ।
ਹੈਲੋ, ਉਹ ਨਹਿਰ ਦੇ ਪੁਲ ਤੇ ਇੱਧਰਲੀ ਸਾਈਡ ਆ, ਭੀਮ ਕੇ ਮਿਸਤਰੀਆਂ ਦੇ ਬੰਨ ਨੀ ਉੱਥੇ। ਹੈਂ, ਹੈਗੇ ਆ, ਬਣਾਈ ਜਾਂਦੇ ਆ। ਆ ਕਿੱਥੇ ਜੇ ਆ?
ਮਾਨ
ਨਹਿਰ ਦੇ ਤੇ ਬਸ ਆਇਆ, ਜਿੱਧਰ ਨੂੰ ਪਾਣੀ ਜਾਂਦਾ ਦੂਜੀ ਸਾਈਡ ਆ, ਸੌਰਾਂ ਵਾਲੀ ਸਾਈਡ।
ਜੈਲ ਕੇ ਵਾਲੀ ਸਾਈਡ, ਜੈਲ ਕੇ।
ਹਾਂ।
ਲੈ ਵੀ ਦੋਸਤੋ, ਆਹ ਦੇਖੋ ਬੱਕਰੀ ਕਿਰਾਂ ਬਹੁਤ ਚੰਗੀ ਹੈ, ਮੂੰਹ ਸਿਰ ਦੀ ਬਹੁਤ ਚੰਗੀ ਹੈ, ਕੰਨ ਕੁੰਨ ਬਹੁਤ ਚੰਗਾ ਲੱਗਿਆ ਬੱਕਰੀ ਨੂੰ, ਡੱਬੇ ਰੰਗ ਦੇ ਵਿੱਚ ਹੈ। ਤੇ ਪੂਰੇ ਦੰਦ ਆ ਬਈ ਇਹ ਕਿਵੇਂ ਹੈ?
ਹਾਂ, ਪੂਰੇ ਦੰਦ ਆ ਜੀ।
ਪੂਰੇ ਦੰਦ ਹੈ, ਠੀਕ ਹੈ।
ਹਾਂ,
ਛਿੱਗੀ ਹੈ?
ਸਿੱਧੀ ਆ ਬਈ।
ਛਿੱਗੀ ਹੈ ਬਈ ਲੈ ਹਜੇ ਤੇ ਬੱਕਰੀ ਬਹੁਤ ਚੰਗੀ ਹੈ। ਕੈ ਸੂਏ ਸੂਏ ਹੋ ਗਈ ਬਈ ਇਹ?
ਇਹ ਸੂਏ ਹੋ ਗਈ ਤੀਜੇ ਵੀ।
ਤੀਜੇ ਸੂਏ।
ਹਾਂ, ਵਧੀਆ ਵੀਰੇ।
ਦੁੱਧ ਦੱਧ ਨੂੰ ਕਿਵੇਂ ਆ? ਠੀਕ ਹੈ। ਹੁਣ ਗੱਭਣਾ ਕਿ ਕਿਵੇਂ ਖਾਲੀ ਹੈ ਹਜੇ?
ਹੁਣ ਇਹ ਸੂਈ ਹੋਈ ਹੈ ਦੁਬਾਰੇ ਗੱਭਣ।
ਠੀਕ ਹੈ। ਕਿ ਬੱਚੇ ਕੈਸੇ ਦਿੰਦੀ ਹੈ?
ਇਹ ਸੋਹਣੇ ਦਿੰਦੀ ਆ ਡੱਬਾ ਆਪਦੇ।
ਇਹਦੇ ਨਾਲ ਦੀ ਆ ਜੀ ਬੱਟ।
ਵਧੀਆ ਦਿੰਦੀ ਹੈ।
ਹਾਂ,
ਹਾਂਜੀ ਹਾਂਜੀ, ਵਧੀਆ।
ਠੀਕ ਹੈ। ਇਹਦਾ ਨਹੀਂ ਬਕਾਊ ਕੇ ਬਕਾਊ ਹੈ?
ਨਹੀਂ ਜੀ, ਇਹ ਨਹੀਂ, ਇਹ ਤਾਂ ਰੱਖੀਆਂ ਹੋਈਆਂ ਜੀ।
ਕੁਆਲਿਟੀ ਪੂਰੀ ਵਧੀਆ ਦਿੰਦੀ ਹੈ।
ਲੈ ਹੈ ਤਾਂ ਰੱਖੀਆਂ ਤੇ ਜੇ ਕਿਸੇ ਸ਼ੌਂਕੀ ਨੇ ਮੰਗ ਲਈ ਦੇਖ ਕੇ ਵੀ ਉਹ ਵੀ ਲੈਣੀ ਹੈ।
ਮੰਗ ਲਈ ਤਾਂ ਫਿਰ ਉਹੋ ਜਿਹਾ ਰੇਟ ਜਿਹਾ ਜਿਹਾ ਦੇ ਜੂਗਾ ਜੀ ਫਿਰ। ਜਦੋਂ ਦੇਣਾ ਤੇ ਲੈਣਾ ਸੌਦਾ ਇੱਕੋ ਜਿਹਾ ਹੈ।
ਠੀਕ ਹੈ, ਫਿਰ ਸ਼ੌਂਕ ਵਾਲੇ ਰੇਟ ਹੋ ਜੂ। ਠੀਕ ਹੈ, ਫਿਰ ਸ਼ੌਂਕ ਵਾਲੇ ਰੇਟ ਹੋ ਜੂ ਹੈ।
ਹਾਂ, ਫਿਰ ਇਹ ਵੀ
ਲੈ ਵੀ ਉਹ ਤਾਂ ਸੇਲ ਤਾਂ ਹੈ ਨਹੀਂ, ਪਰ ਜੇ ਕਿਸੇ ਨੇ ਸ਼ੌਂਕੀ ਸ਼ੌਂਕ ਜਾਗਦਾ ਤਾਂ ਫਿਰ ਮੌਕੇ ਤੇ ਹੋ ਵੀ ਜਾਊਗਾ।
ਹੋ ਵੀ ਜਾਊਗਾ।
ਹਾਂ, ਝਾਲਰਾਂ ਝੂਲਰਾਂ ਪੂਰੀਆਂ ਪਾ ਕੇ ਰੱਖਦਾ।
ਆਹ ਪਾਠਾ ਬਈ ਦੋ ਦੰਦ,
ਇਹ ਵੀ ਨਾਟੀਆਂ ਕੋਈ ਸ਼ੌਂਕੀ ਆ ਬੰਦਾ ਪੂਰਾ।
ਆਹ ਦੋ ਦੰਦ ਪਾਠਾ ਬਈ।
ਇਹ ਦੋ ਦੰਦ ਹੈ?
ਭਾਈ ਆ ਨਾਟੀ ਵੀ ਆਪਣਾ ਜੀ।
ਅੱਛਾ, ਨਾਟੀ ਭਾਈ ਹੈ।
ਹਾਂ।
ਠੀਕ ਹੈ, ਨਾਟੀ ਭਾਈ ਹੈਗਾ ਤਾਂ ਹੀ ਉਹਦੇ ਵਾਂਗੂ ਸ਼ੌਂਕ ਹੀ ਰੱਖਿਆ। ਠੀਕ ਹੈ। ਅੱਖ ਉੱਖ ਦਾ ਕੋਈ ਚੱਕਰ ਨਹੀਂ ਹੁੰਦਾ ਬਾਈ, ਖੱਟੀ ਚਿੱਟੀ ਦਾ ਕੋਈ ਐਡਾ ਨਹੀਂ ਹੈਗਾ।
ਹਾਂ,
ਇਹ ਕਿਵੇਂ ਪੱਠ
ਬਾਕੀ ਨਾਟੀ ਨੂੰ ਆਪਾਂ ਹੀ ਬਣਾ ਕੇ ਦਿੱਤੀਆਂ ਫੁਲਕਾਰੀਆਂ।
ਗੱਭਣਾ ਇਹ?
ਇਹ ਗੱਭਣ ਆ ਬਈ, ਪਹਿਲਾਂ ਸੂਈ ਹੈ।
ਠੀਕ ਹੈ। ਸੂਈ ਹੈ ਪਹਿਲਾਂ?
ਹਾਂ, ਉਹਦਾ ਤਾਂ ਟਾਲਤਾ ਬਈ ਹੁਣ ਇਹਨੇ ਦੁਬਾਰੇ ਗੱਭਣ।
ਠੀਕ ਹੈ, ਹੁਣ ਗੱਭਣਾ ਦੁਬਾਰੇ। ਠੀਕ ਹੈ। ਆਪਣੇ ਬੋਕ ਤੋਂ ਹੀ ਹੈ ਗੱਭਣ ਕਿ ਹੋਰ ਤੋਂ ਹੈ ਇਹ?
ਪਹਿਲਾਂ ਹੋਰ ਤੋਂ ਹੈ,
ਠੀਕ ਹੈ। ਇਹ ਵੀ ਡੱਬੇ ਰੰਗ ਚ ਹੈ, ਬਹੁਤ ਚੰਗੀ ਬਾਈ ਪੱਠ ਹੈ।
ਲਾਲ ਡੱਬੇ ਬੱਕਰੇ ਤੋਂ।
ਦੇਖੋ ਕਿਰਾ ਸ਼ੌਂਕ ਵੀ ਕਰੋ ਨਾਲ ਨਾਲ, ਨਾਲ ਨਾਲ ਜਿਹੜੇ ਵੇਚਣ ਵਾਲੇ ਜਾਨਵਰ ਉਹ ਵੀ ਦਿਖਾਉਂਦੇ ਰਹਾਂਗੇ ਤੇ ਹੋਰ ਆਉਂਦੇ ਜਾਂਦੇ ਰਹਿੰਦੇ ਆ ਇਹਨਾਂ ਕੋਲੇ ਜਾਨਵਰ, ਤੇ WhatsApp ਤੇ ਕਰ ਲਿਓ ਉਹਨਾਂ ਨਾਲ ਸੰਪਰਕ। ਤੇ ਲਿਆ ਬਈ ਹੋਰ ਵੀ ਤੁਹਾਨੂੰ ਜਾਨਵਰ ਦਿਖਾਉਣੇ। ਇੱਕ ਆਪਣਾ ਉਹ ਬੋਕ ਖੜਾ, ਉਹ ਖੜਾ ਲਾਲ, ਉਹ ਵੀ ਲੈ ਕੇ ਆਈ, ਦਿਖਾਈਏ ਕਿਰਾ।
ਉਹ ਵੀ ਲਈ
ਬਹੁਤ ਚੰਗਾ ਬਰੀਡਰ ਆਪਣਾ ਉਹ। ਦੇਖੋ ਬਈ ਸ਼ੇਰੇ ਰੰਗ ਦੇ ਵਿੱਚ ਬੱਕਰੀ ਬਹੁਤ ਚੰਗੀ ਹੈ।
ਬਾਏ ਬਾਏ, ਉਰੇ ਆ, ਆਜਾ ਬਾਏ। ਇੱਕ ਆ ਬੱਚਾ ਜੀ।
ਜਿਆਦੇ ਜਿਆਦੇ ਬਾਈ ਬਾਹਰ ਹੀ ਚਰਾਉਣੇ ਫਿਰ ਤੁਸੀਂ?
ਹਾਂ, ਬਾਹਰ ਹੀ ਜਾਂਦੀਆਂ ਬਸ।
ਠੀਕ ਹੈ।
ਆ ਖੀਰਾ ਬੱਚਾ ਜੀ ਹਲੇ।
ਇਹ ਬੱਚਾ ਖੀਰਾ ਹਜੇ ਹੈ।
ਹਾਂਜੀ, ਇਹ ਰੱਖਿਆ ਹੋਇਆ ਜੀ।
ਠੀਕ ਹੈ। ਆਹ ਲੈ ਵੀ ਦੇਖੋ ਕਿਰਾ ਖੀਰਾ ਬੱਚਾ ਹੈ ਤੇ ਬਹੁਤ ਚੰਗਾ, ਦੇਖੋ ਮੂੰਹ ਸਿਰ ਦਾ ਬਹੁਤ ਚੰਗਾ, ਦੇਖ ਲਓ।
ਆਹ ਦੇਖ, ਇਹਦਾ ਪਿਓ ਖੜਾ ਜੀ।
ਆਹ ਪੱਠ ਘਰੇ ਹੈ ਪਿਓ ਇਹਦਾ, ਆਹ ਇਹਦਾ ਬੱਚਾ।
ਹਾਂਜੀ। ਹਾਂ
ਠੀਕ ਹੈ। ਆਹ ਕਰਦਾ ਦੋਨੇ ਕਰਦੇ ਕਿ ਕਿਵੇਂ? ਇਹ ਦੋਨੇ ਕਰੂਗਾ?
ਹਾਂ, ਘਰੂ ਹੈ ਜੀ, ਘਰੂ ਹੈ।
ਲੈ ਵੀ ਦੋਨੇ ਪਿਓ ਪੁੱਤ ਇੱਕੋ ਜਿਹੀ ਹੈ, ਦੇਖੋ ਕਰਾ ਜੋੜੀ ਪਿਓ ਪੁੱਤਾਂ ਦੀ। ਇਹ ਖੀਰਾ ਬੱਚਾ ਕਿ ਦੋ ਦੰਦ?
ਖੀਰਾ ਜੀ, ਖੀਰਾ।
ਇਹ ਖੀਰਾ ਬੱਚਾ ਬਈ ਹਜੇ।
ਹਾਂ, 10 ਮਹੀਨਿਆਂ ਦਾ ਬੱਚਾ ਜੀ ਹਲੇ।
ਤੇ ਆਹ ਇਹ 8 ਦੰਦ ਪੂਰੇ ਕਿਵੇਂ ਆ?
ਇਹ
ਹਾਂਜੀ, 8 ਦੰਦ ਦਾ ਪੂਰੇ।
ਇਹ ਪੂਰੇ 8 ਦੰਦ। ਨਾਡੀਆਂ ਕਰੀ ਬੰਦ ਬਈ ਮਾੜਾ ਜਿਹਾ, ਗਾਣੇ ਵਿੱਚ ਆਵਾਜ਼ ਆਉਂਦੀ ਹੈ, ਕਈ ਵਾਰੀ ਕਾਪੀਰਾਈਟ ਆ ਜਾਂਦਾ ਗਾਣੇ ਦਾ।
ਬਾਏ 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 ਬਾਏ, ਉਰੇ।
ਤੇ ਆਹ ਦੇਖੋ ਬਈ, ਆਹ 8 ਦੰਦ ਬੋਕ ਹੈ ਤੇ ਆਹ ਇਹਦਾ ਬੱਚਾ ਹੈ। ਬੱਚਾ ਸੇਲ ਸੂਲ ਤਾਂ ਨਹੀਂ?
ਨਹੀਂ ਜੀ, ਰੱਖਿਆ ਹੋਇਆ ਜੀ।
ਇਹ ਰੱਖਣਾ ਤੇ ਇਹ ਵੀ ਰੱਖਣਾ।
ਹਾਂਜੀ, ਇਹ ਵੀ ਰੱਖਿਆ ਜੀ। ਹਾਂਜੀ, ਉਹ ਕਾਲਾ ਬੱਕਰਾ ਹੀ।
ਠੀਕ ਹੈ। ਲੈ ਇਹ ਤਾਂ ਬਈ ਘਰੂ ਹੈ, ਬਹੁਤ ਸੋਹਣੇ ਬੋਕ ਹੈ। ਜਿਹੜਾ ਬੋਕ ਬਕਾਊ ਹੈ, ਹੋਰ ਆਉਂਦੇ ਰਹਿੰਦੇ ਆਪਣੇ ਕੋਲ ਲੈਣ ਆਉਂਦੇ ਰਹਿੰਦੇ ਆ।
ਹਾਂ ਹਾਂ, ਆਉਂਦੇ ਆ ਜੀ। ਹਾਂ,
ਜੇ ਕਿਸੇ ਨੇ ਲੈਣਾ ਬਰੀਡਰ ਬਰੂਡਰ ਬਾਈ ਸੰਪਰਕ ਕਰ ਲਿਓ ਬਾਈ ਨਾ, ਆਉਂਦੇ ਰਹਿੰਦੇ ਆ ਇਹਨਾਂ ਕੋਲੇ ਜਾਨਵਰ, ਚੰਗੇ ਤੋਂ ਚੰਗਾ ਤੇ ਮਾੜੇ ਤੋਂ ਮਾੜਾ ਵੀ ਆਉਂਦਾ ਰਹਿੰਦਾ।
ਚੰਗੇ ਦੇ ਚੰਗੇ।
ਜੇ ਕਿਸੇ ਨੇ ਸਸਤੇ ਲੈਣੇ ਉਹੋ ਜਿਹੇ ਵੀ ਆਉਂਦੇ ਰਹਿੰਦੇ ਆ।
ਬਰਬਰੀਆਂ ਵੀ ਹੈ ਜੀ।
ਬਰਬਰੀਆਂ ਵੀ ਆਉਂਦੀਆਂ।
ਉਹ
ਠੀਕ ਹੈ, ਬਰਬਰੀਆਂ ਵੀ ਹੁੰਦੀਆਂ, ਬੀਟਲ ਵੀ ਹੁੰਦੇ ਆ, ਭੇਡਾਂ ਵੀ ਹੁੰਦੀਆਂ। ਭੇਡਾਂ ਦਾ ਵੀ ਕਰਦੇ ਹੋ?
ਹਾਂਜੀ।
ਭੇਡਾਂ ਵੀ ਹੁੰਦੀਆਂ ਤੇ ਸਾਰੇ ਤਰ੍ਹਾਂ ਦੇ ਜਾਨਵਰ ਹੀ ਇਹਨਾਂ ਕੋਲੇ ਬਾਈ ਕੋਲੇ।
ਤੇ ਜ਼ਿਆਦਾ ਇਹ ਬਾਹਰ ਚਰਾਂਤ ਹੀ ਰੱਖਦੇ ਆ ਹਨਾ ਬਾਈ?
ਹਾਂ, ਬਾਹਰ ਹੀ ਆਉਂਦੀਆਂ ਜੀ ਬੱਕਰੀਆਂ।
ਠੀਕ ਹੈ।
ਆਹ ਪੱਠਾਂ ਰੱਖੀਆਂ ਹੋਈਆਂ ਜੀ, 6 ਦੰਦ ਦਾ ਪੱਠ।
ਇਹ ਛੇ ਦੰਦ ਪੱਠ ਹੈ।
ਹਾਂਜੀ।
ਇਹ ਵੀ ਘਰੂ ਆ ਕਿ ਕਿਵੇਂ ਖਰੀਦੀਆਂ ਬਾਈ ਆਪਾਂ?
ਹਾਂ, ਘਰੂ ਹੈ ਜੀ ਇਹ।
ਘਰੂ ਨੇ। ਠੀਕ ਹੈ। ਲੈ ਵੀ ਬਹੁਤ ਚੰਗੇ ਡੱਬੇ ਰੰਗ ਦੇ ਵਿੱਚ ਬੱਕਰੀ ਹੈ, ਬਹੁਤ ਸੋਹਣੀ ਹੈ।
ਉਹ ਕਾਲੇ ਬੱਕਰੇ ਦੀ ਪੱਠ ਹੈ ਇਹ।
ਅੱਛਾ, ਉਹ ਕਾਲੇ ਦੀ ਹੈ ਇਹ ਹੈ।
ਹਾਂਜੀ।
ਠੀਕ ਹੈ, ਬਹੁਤ ਚੰਗੀ ਪੱਠ ਹੈ ਬਾਈ। ਪੂਰੇ ਦੰਦ ਆ ਕਿ ਛੇ? ਛੇ ਦੰਦ ਹੈ ਇਹ?
ਹਾਂ।
ਛੇ ਦੰਦ ਪੱਠ ਹੈ। ਦੇਖੋ ਬਈ, ਸ਼ੌਂਕ ਵੀ ਕਰੋ ਨਾਲ ਨਾਲ, ਨਾਲ ਨਾਲ ਵਪਾਰ ਵੀ ਕਰੋ।
ਬਾਇਆ ਬਾਇਆ ਉਰੇ।
ਤੇ ਬਾਈ ਦੇ ਨੰਬਰ ਉੱਤੇ ਚੱਲੀ ਜਾਂਦੇ ਆ। ਲੈ ਆ ਬਈ,
ਆ ਵੀ ਦੋ ਦੰਦ ਆ।
ਦੋ ਦੰਦ ਹਜੇ।
ਹਾਂ, ਸੂਈ ਹੋਈ ਹੈ।
ਲੈ ਬਈ, ਅੱਛਾ ਅੱਛਾ, ਠੀਕ ਹੈ। ਆ ਦੋ ਦੰਦ ਪੱਠ ਆ ਬਾਈ, ਕਰੂਆ ਬਾਈ ਇਹ।
ਹਾਂ ਬਾਈ, ਕਰੂ।
ਠੀਕ ਹੈ। ਸੂਈ ਹੋਈ ਆ ਹੁਣ ਇਹ?
ਹਾਂ,
ਬੱਚੇ ਕਹੇ ਜਿਹੇ ਦਿੱਤੇ ਨੇ?
ਬੱਚਾ ਬਹੁਤ ਸੋਹਣਾ ਵੇਚ ਗਿਆ ਬਾਈ ਇਹਦਾ ਬੱਚਾ।
ਵਧੀਆ ਦਿੱਤੇ ਆ? ਵਿਕ ਗਿਆ, ਵੇਚਤਾ ਬੱਚਾ।
ਵੇਚਿਆ ਹੋਇਆ ਜੀ ਬੱਚੇ, ਪੱਠ ਸੀ ਜੀ। ਹਾਂ, 10,000 ਦੀ ਵਿਕੀ ਹੈ ਜੀ।
ਠੀਕ ਹੈ। ਲੈ ਵੀ, ਓਕੇ। ਬੱਚਾ 10,000 ਦਾ ਵਿਕਿਆ ਬਾਈ ਇਹਦਾ, ਦੇਖ ਲਓ
ਆ ਇਹਦੀ ਮਾਂ ਬਾਈ।
ਇਹਦੀ।
ਹੂੰ।
ਠੀਕ ਹੈ। ਲੈ ਵੀ ਦੇਖੋ, ਮਾਵਾਂ ਧੀਆਂ ਦੇਖੋ ਦੋਨੇ। ਆ ਇਹਦੀ ਮਾਂ ਗਈ। ਤੇ ਕਿਹੜੇ ਦੀ ਆ ਬਾਈ ਇਹ?
ਹਾਂਜੀ, ਇਸੇ ਬੱਕਰੇ ਦੀਆਂ ਜੀ।
ਇਹ ਪੱਠ ਕਿਹੜੇ ਬੱਕਰੇ ਦੀ? ਆ ਕਾਲੇ ਦੀ।
ਹਾਂਜੀ।
ਠੀਕ ਹੈ। ਲੈ ਵੀ ਘਰੂ ਆ, ਘਰੇ ਘਰ ਦਾ ਹੀ ਬੱਕਰਾ, ਘਰ ਦੀਆਂ ਬੱਕਰੀਆਂ ਤੇ ਘਰੂ ਜਾਨਵਰ ਨੇ।
ਹਾਂਜੀ।
ਤੇ ਜਿਹੜੇ ਘਰੂ ਜਾਨਵਰ ਰੱਖੇ ਹੋਏ ਆ, ਇਹਨਾਂ ਚੋਂ ਨਹੀਂ ਵੇਚਦੇ ਵੂਚਦੇ ਤੁਸੀਂ?
ਨਹੀਂ ਜੀ, ਇਹ ਤਾਂ ਫਿਰ ਰੱਖੇ ਹੋਏ ਆ ਜੀ।
ਠੀਕ ਹੈ, ਉਹ ਵਪਾਰ ਕਰਦੇ ਹੋ।
ਹਾਂ, ਹਾਂਜੀ।
ਠੀਕ ਹੈ। ਜੇ ਕਿਸੇ ਨੇ ਇਕੱਠੇ ਜਾਨਵਰ ਬਾਈ ਲੈਣੇ ਹੁੰਦੇ ਆ, ਕਿਸੇ ਨੇ ਨਵਾਂ ਫਾਰਮ ਜਿਹੜੇ ਵੀਰ ਕਰਦੇ ਆਪਣੇ ਨਵੇਂ ਮੁੰਡੇ, ਤੇ ਕਈ ਵਾਰੀ ਫੋਨ ਲਾ ਲੈਂਦੇ ਸਾਨੂੰ ਤਾਂ ਇਕੱਠੇ ਚਾਹੀਦੇ 5, 15, 20, ਤੇ ਇਕੱਠੇ ਵੀ ਕਰ ਦਿਓਗੇ?
ਹਾਂਜੀ ਹਾਂਜੀ। ਹਾਂ, ਕਰ ਦਿਆਂਗੇ ਜੀ। ਹਾਂਜੀ।
ਜੇ ਕਿ ਵੀ ਬੱਚੇ ਲੈਣੇ ਜਾਂ ਵੱਡੇ ਲੈਣੇ, ਸਾਰੇ ਤਰ੍ਹਾਂ ਦੇ ਕਰਦੇ ਹੋ।
ਹਾਂ, ਬੱਚੇ ਬੱਚੇ, ਹਾਂਜੀ, ਬੱਚੇ ਵੱਡੇ ਲੈਣੇ ਆ ਕੋਈ ਕਿਸੇ ਨੇ, ਉਹਦੇ ਹਿਸਾਬ ਨਾਲ ਹੋ ਜਾਂਦਾ ਜੀ।
ਠੀਕ ਹੈ, ਠੀਕ ਹੈ। ਲੈ ਵੀ ਜਿਵੇਂ ਮੈਨੂੰ ਥੋੜੇ ਦਿਨ ਪਹਿਲਾਂ ਇੱਕ ਮੁੰਡੇ ਦਾ ਫੋਨ ਆਇਆ ਸੀ, ਉਹਨੇ ਨਵਾਂ ਫਾਰਮ ਕਰਿਆ, ਉਹਨੇ 30 35 ਜਾਨਵਰ ਲੈਣੇ ਇਕੱਠੇ। ਉਦਾਂ ਦੇ ਕਈ ਵਾਰੀ ਵੀਰ ਨੇ ਕਿਸੇ ਨੇ ਲੈਣੇ ਆ ਇੱਕੋ ਥਾਂ, ਕਈ ਵਾਰੀ ਲੈਣੇ ਹੁੰਦੇ ਆ ਜਾਨਵਰ ਵੀ ਵਧੀਆ ਜਾਨਵਰ ਇੱਕ ਥਾਂ ਤੋਂ ਹੀ ਮਿਲ ਜਾਣ, ਤਾਂ ਵੀਰ ਨਾਲ ਕਰਿਆ ਸੰਪਰਕ, ਤਾਂ ਜਾਨਵਰ ਬਾਈ ਕੋਲੇ ਮਿਲ ਜਾਣਗੇ, ਚੰਗੇ ਤੋਂ ਚੰਗੇ, ਮੰਦੇ ਤੋਂ ਮੰਦੇ, ਸਾਰੇ ਤਰ੍ਹਾਂ ਦੇ।
ਉਹ ਜੋੜੀ ਫੜ ਕੇ ਆ ਬੱਲੇ, ਉਹ ਦੋਨੇ ਛੇਰੀ ਤੇ ਉਹ।
ਜੇ ਕਿਸੇ ਨੇ ਚੰਗੇ ਰੁਪਈਏ ਲਾਉਣੇ ਆ ਚੰਗੇ ਜਾਨਵਰ ਵੀ ਮਿਲ ਜਾਣਗੇ, ਜੇ ਰੁਪਈਏ ਥੋੜੇ ਘੱਟ ਲਾਉਣੇ ਆ ਤਾਂ ਘੱਟ ਵਾਲੇ ਮਿਲ ਜਾਣਗੇ। 15-20 ਹਜ਼ਾਰ ਦੇ, 25,000 ਦੇ, ਇਦਾਂ ਦੀਆਂ ਬੱਕਰੀਆਂ ਗੱਭਣਾ।
ਹੁਣ ਆਹ ਦੋ ਦੰਦ ਪਾਠਾ ਜੀ, ਤੇ ਕੋਈ ਰੁਪਈਏ ਲਾ ਦੂਗਾ ਤਾਂ ਇਹ ਦੇ ਦਿਆਂਗੇ ਜੀ।
ਠੀਕ ਹੈ, ਇਹ ਵੀ ਘਰੂ ਹੈ। ਅੱਛਾ, ਦੇ ਵੀ ਦਿਓਗੇ? ਇਹ ਹੈ ਘਰੂ ਆ?
ਹਾਂ, ਇਹ ਚੰਗੀ ਅਗਲਾ ਹਾਂ ਕਰੂਗਾ ਜੀ।
ਠੀਕ ਹੈ।
ਹਾਂ ਦੇ ਸਿੰਗੇ ਸੁੰਗੇ ਦੀ ਕੋਈ ਕਮੀ ਦੱਸ ਦੇ ਜੀ।
ਹਾਂ, ਸਿੰਗ ਸੁੰਗ ਬਹੁਤ ਚੰਗਾ, ਮੂੰਹ ਸਿਰ ਦੀ ਬਹੁਤ ਚੰਗੀ ਹੈ ਪੱਠ, ਦੋ ਦੰਦ ਹੈ।
ਹਾਂ ਹਾਂ,
ਠੀਕ ਹੈ। ਕਿਵੇਂ ਗੱਭਣ ਗੁੱਬਣ ਕਿਵੇਂ ਇਹ?
ਗਾਬਾ ਜੀ।
ਗੱਭ ਹੈ।
ਹਾਂ, 2 ਸਵਾ 2 ਮਹੀਨਿਆਂ ਦੀ ਹੋ ਗਈ।
ਠੀਕ ਹੈ। 2 ਸਵਾ 2 ਮਹੀਨੇ ਗੱਭ ਆ ਬਾਈ। ਜੇ ਕਿਸੇ ਨੇ ਚੰਗੇ ਰੁਪਈਏ ਲਾਉਣੇ ਆ ਤਾਂ ਦੇ ਵੀ ਦੇਣਗੇ ਬਾਈ ਕਹਿੰਦੇ।
ਹਾਂ, ਇੱਕ ਆ ਡੱਬੀ ਬੱਕਰੀ ਜੀ।
ਉਹ ਹੈ ਘਰੂ ਹੈ।
ਹਾਂਜੀ, ਆਹ ਦੇਖੋ ਜੀ, ਖੜ ਜਾ, ਇਹਦੇ ਰੰਗ ਰੁੰਗ ਦਿਖਾ ਦਿੰਦੇ ਆ ਜੀ।
ਠੀਕ ਹੈ। ਇਹ ਡੱਬੀ ਬੱਕਰੀ। ਠੀਕ ਹੈ। ਇਹ ਡੱਬੀ ਹੈ।
ਹਾਂ, ਲਾ ਦੇ, ਲਾ ਦੇ, ਫੁਲਕਾਰੀ ਲਾ ਦੇ।
ਲੈ ਲਾ ਦੇ ਬਾਈ। ਇਹ ਵੀ ਦੇ ਦਿਓਗੇ?
ਹਾਂ, ਇਹ ਵੀ ਗੱਭ ਆ ਜੀ, 3 ਮਹੀਨਿਆਂ ਦੇ ਲਗਭਗ ਆ ਜੀ।
ਇਹ ਵੀ ਦੇ ਦਿਓਗੇ ਕਿਸੇ ਨੇ ਲੈਣੀ?
ਹਾਂ।
ਠੀਕ ਹੈ। ਲੈ ਵੀ ਆਹ ਚੰਗੀ ਹੈ ਡੱਬੀ ਬੱਕਰੀ ਪੂਰੀ, ਕੰਨ ਕੁੰਨ ਦੀ ਬਹੁਤ ਚੰਗੀ ਹੈ। ਤੇ ਇਹ ਵੀ ਗੱਭ ਹੈ ਤੇ ਇਹ ਵੀ ਦੇ ਦੇਣਗੇ। ਜੇ ਕੋਈ ਸ਼ੌਂਕੀ ਬੰਦਾ ਤਾਂ ਉਹ ਪੱਠ ਵੀ ਦੇ ਦੇਣਗੇ ਉਹ। ਲੈ ਕਰਿਓ ਸੰਪਰਕ। ਤੇ ਬਾਕੀ ਜਾਨਵਰ ਆਪਾਂ ਸ਼ਾਰਟ ਸਾਰੇ ਲਾਵਾਂਗੇ ਵਿੱਚ। ਜਾਨਵਰ ਕਿਵੇਂ ਲੱਗੇ ਬਾਈ ਦੇ ਸਾਰੇ ਜ਼ਰੂਰ ਦੱਸਿਆ ਕਰੋ ਕਮੈਂਟਾਂ ਵਿੱਚ। ਲੈ ਜੇ ਕੋਈ ਖਰੀਦਦਾਰੀ ਨਵੇਂ ਫਾਰਮ ਕਰਨੇ ਕਿਸੇ ਨੇ, ਸੰਪਰਕ ਕਰ ਲਿਓ ਬਾਈ ਨਾਲ। ਨੰਬਰ ਆਪਾਂ ਸਕਰੀਨ ਦੇ ਉੱਪਰ ਲਾਵਾਂਗੇ। ਹਰਿਆਣੇ ਦੇ ਵਿੱਚ ਬਾਈ ਦਾ ਪਿੰਡ ਹੈ।
ਤੇ ਪੱਕਾ ਸ਼ਹੀਦਾਂ ਵਾਲਾ।
ਆ ਖੋਲੀ ਬਟੇ।
ਤੇ ਸਾਰੇ ਵੀਰ ਸ਼ੇਅਰ ਕਰ ਦਿਆ ਕਰੋ, ਇਹੋ ਜਿਹੀਆਂ ਵੀਡੀਓ ਦੇਖਣ ਵਾਲੀਆਂ ਹੁੰਦੀਆਂ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਬਾਈ।